ਜੀ ਸਰਪੰਚ ਸਾਹਿਬ, ਪਿੰਡ ਦੇ ਤੁਸੀਂ ਸਰਪੰਚ ਬਣ ਚੁੱਕੇ ਹੋ, ਸੋ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੁਰਜੀਤ ਸਿੰਘ ਪਿੰਡ ਬਿਸ਼ਨਕੋਟ ਤੋਂ। ਮੈਂ ਆਪਣੇ ਪਿੰਡ ਵਾਸੀਆਂ ਦਾ, ਲੋਕਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ। ਮੈਂ ਇਹਨਾਂ ਸਾਰੇ ਭੈਣ ਭਰਾਵਾਂ ਦੇ ਆਪਣੀਆਂ ਆਸਾਂ ਦੇ ਉੱਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੇ ਕੰਮਾਂ ਨੂੰ ਪਹਿਲ ਦਿੱਤੀ ਜਾਊਗੀ। ਕਿਸੇ ਧੜੇ ਨੂੰ, ਕਿਸੇ ਚੀਜ਼ ਨੂੰ, ਇਹਨਾਂ ਚੀਜ਼ਾਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਜਿਹੜੇ ਆਪਣੇ ਪਿੰਡ ਦੇ ਵਿਕਾਸ ਦੇ ਕੰਮ ਨੇ, ਉਹ ਮੈਂ ਆਪਣਾ ਪੂਰਾ ਧਿਆਨ ਦੇ ਕੇ ਜਿਹੜਾ ਕੰਮ।
ਗੱਲ ਕਰੀਏ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਇਹ ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਹੁੰਦੇ ਆ ਜੀ, ਇਹ ਕਦੇ ਵੀ ਕਿਸੇ ਕੋਲੋਂ ਵੀ ਪੂਰੇ ਸਿਰੇ ਨਹੀਂ ਚੜ੍ਹਦੇ। ਕੁਝ ਕੰਮ ਹੁੰਦੇ ਨੇ ਜਿਹੜੇ ਪੰਚਾਇਤਾਂ ਦੇ ਧਿਆਨਯੋਗ ਹੁੰਦੇ ਨੇ, ਉਹ ਹੋ ਜਾਂਦੇ ਨੇ, ਕੁਝ ਕੰਮ ਰਹਿ ਜਾਂਦੇ ਨੇ। ਕੁਝ ਕੰਮ ਜਿਹੜੇ ਹੁੰਦੇ ਨੇ ਜਾਂ ਕਈ ਵਾਰੀ ਫੰਡਾਂ ਦੀ ਕਮੀ ਆਉਣ ਕਰਕੇ ਕੰਮ ਖਤਮ ਹੋ ਜਾਂਦੇ ਨੇ, ਉੱਥੇ ਹੀ ਰੁਕ ਜਾਂਦੇ ਆ, ਜਾਂ ਕੁਛ ਕੋਈ ਲਾ ਲਓ ਵੀ ਨਾ ਹੋ ਸਕਣੇ ਕੰਮ ਕਿਸੇ ਕਾਰਨ ਕਰਕੇ ਰੁਕ ਜਾਂਦੇ ਆ। ਉਹਨਾਂ ਦੇ ਧਿਆਨ 'ਚ ਨੇ ਕੰਮ ਮੇਰੇ ਬਹੁਤ ਪਿੰਡ ਦੇ, ਜਿਹੜੇ ਜਿਹੜੇ ਵੀ ਪਿੰਡ ਦੇ ਕੰਮ ਨੇ, ਉਹ ਆਪਾਂ ਸਾਰੇ ਵੀਰਾਂ ਭਰਾਵਾਂ ਦੀ ਸਲਾਹ ਲੈ ਕੇ, ਸਾਰੇ ਜਣੇ ਇਕੱਠੇ ਬਹਿ ਕੇ ਕਿਹੜਾ ਕੰਮ ਸ਼ੁਰੂ ਕਰਨਾ ਉਹਦਾ ਆਪਾਂ ਫੈਸਲਾ ਲੈ ਕੇ ਤੇ ਫਿਰ ਕਿਸੇ ਨਾ ਕਿਸੇ ਕੰਮ ਨੂੰ ਜਿਹੜਾ ਆਪਾਂ ਸ਼ੁਰੂ ਕਰਾਂਗੇ।
ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਏਗਾ ਤੁਹਾਡੀ ਪੰਚਾਇਤ ਵੱਲੋਂ? ਉਹਨਾਂ ਦਾ ਇਲੈਕਸ਼ਨ 'ਚ ਇੱਕ ਅਹਿਮ ਰੋਲ ਅਦਾ ਹੁੰਦਾ।
ਨੌਜਵਾਨਾਂ ਵਾਸਤੇ ਮੈਂ ਪਿੰਡ ਦੇ ਵਿੱਚ ਜਿੰਮ ਦਾ, ਗਰਾਊਂਡ ਦਾ ਕੰਮ ਵਧੀਆ ਕਰਵਾ ਕੇ ਦਿਆਂਗਾ। ਓਪਨ ਜਿੰਮ ਉਹਨਾਂ ਵਾਸਤੇ ਲਿਆਉਣ ਦੇ, ਨੌਜਵਾਨਾਂ ਦੇ ਵਾਸਤੇ ਮੈਂ ਹਰ ਇੱਕ ਉਪਰਾਲਾ ਕਰਾਂਗਾ, ਜੋ ਵੀ ਮੈਂ ਕਰ ਸਕਦਾ ਹੋਇਆ ਮੈਂ ਆਪਣਾ ਬੈਸਟ ਸਾਬਤ ਕਰਕੇ ਦੇਵਾਂਗਾ ਜੀ ਯੂਥ ਨੂੰ। ਯੂਥ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਾਂਗਾ ਜੀ।
ਸਰ, ਨੌਜਵਾਨ ਜਿਹੜੇ ਨੇ ਜ਼ਮੀਨਾਂ ਵੇਚ ਕੇ, ਕਰਜ਼ਾ ਚੁੱਕ ਕੇ ਬਾਹਰ ਦੇ ਮੁਲਕਾਂ 'ਚ ਜਾਂਦੇ ਨੇ, ਸੋ ਉਹਨਾਂ ਵਾਸਤੇ ਤੁਹਾਡੇ ਵੱਲੋਂ ਕੀ ਮੈਸੇਜ ਹੋਏਗਾ?
ਮੇਰੇ ਵੱਲੋਂ ਇਹੀ ਮੈਸੇਜ ਹੋਏਗਾ ਕਿ ਰੁਜ਼ਗਾਰ ਦੇ ਸਾਧਨ ਜਿਹੜੇ ਆ ਉਹ ਇੱਕ ਪੜ੍ਹੇ ਲਿਖੇ ਬੰਦੇ ਨੂੰ ਹੀ ਮਿਲਦੇ ਆ। ਅਸੀਂ ਪਲੱਸ 2 ਕਰਕੇ ਆਪਣੀ ਪੜ੍ਹਾਈ ਨੂੰ ਕੰਪਲੀਟ ਨਾ ਸਮਝੀਏ। ਉਹਦੇ ਤੋਂ ਅੱਗੇ ਵੀ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਨੇ, ਕੋਸ਼ਿਸ਼ਾਂ ਚੱਲ ਰਹੀਆਂ ਨੇ, ਅੱਗੇ ਵੀ ਬਹੁਤ ਉਚੇਰੀ ਸਿੱਖਿਆ ਦੇ ਕਈ ਸਾਧਨ ਨੇ, ਅਸੀਂ ਉਹਨਾਂ ਨੂੰ ਵੀ ਅਪਣਾਈਏ, ਨਾ ਕਿ ਅਸੀਂ ਪਲੱਸ 2 ਕਰਕੇ ਇੱਕ ਦੌੜ ਬਣਾ ਲਈਏ ਕਿ ਅਸੀਂ ਆਪਣਾ ਪਿੰਡ ਛੱਡ ਕੇ ਅਸੀਂ ਵਲਾਇਤ ਜਾ ਕੇ, ਬਾਹਰ ਜਾ ਕੇ ਕਮਾਈਆਂ ਕਰਨੀਆਂ ਨੇ। ਜੇ ਅਸੀਂ ਇੱਥੇ ਵੀ ਚੰਗੇ ਨੰਬਰ ਲੈ ਕੇ ਪੜ੍ਹੀਏ, ਚੰਗੇ ਵਧੀਆ ਕਾਲਜਾਂ ਤੋਂ ਡਿਗਰੀਆਂ ਲਈਏ, ਤੇ ਕੰਮ ਦੀ ਘਾਟ ਇੱਥੇ ਵੀ ਨਹੀਂ ਆ, ਅਫਸਰਸ਼ਾਹੀਆਂ ਦੀ ਇੱਥੇ ਵੀ ਲੋੜ ਆ। ਤੇ ਸਾਡੇ ਪੜ੍ਹੇ ਲਿਖੇ ਮੁੰਡੇ ਜਿਹੜੇ ਆ, ਇਹ ਇੱਕ ਸਾਡੀ ਹੋੜ ਤਿਆਰ ਹੋ ਗਈ ਆ ਪਿੰਡਾਂ ਦੇ ਵਿੱਚ, ਜਿੱਥੇ ਵੀ ਅਸੀਂ ਦੋ ਚਾਰ ਜਣੇ ਬਹਿੰਦੇ ਆ ਕਿ ਮੇਰਾ ਭਰਾ ਬਾਹਰ ਆ, ਮੈਂ ਵੀ ਜਾਣਾ, ਮੈਂ ਵੀ ਉੱਥੇ ਹੀ ਜਾਣਾ, ਮੈਂ ਬਾਹਰ ਹੀ ਜਾਣਾ। ਇੱਥੇ ਅਸੀਂ ਇਕੱਲੇ ਸਰਕਾਰ ਨੂੰ ਜਾਂ ਕਿਸੇ ਅਦਾਰੇ ਨੂੰ ਦੋਸ਼ੀ ਨਾ ਠਹਿਰਾਈਏ।
ਅਸੀਂ ਵਧੀਆ ਪੜ੍ਹੀਏ ਲਿਖੀਏ, ਸਾਡੀ ਚੰਗੀ ਪਰਸੈਂਟੇਜ ਹੋਵੇ, ਅਸੀਂ ਜਿਹੜੇ ਆ ਵਧੀਆ ਸਥਾਨ ਪ੍ਰਾਪਤ ਕਰ ਸਕਦੇ ਹਾਂ। ਸਾਨੂੰ ਉਹਦੇ ਵਾਸਤੇ ਬਹੁਤ ਮਿਹਨਤ ਦੀ ਲੋੜ ਆ। ਵਿਦੇਸ਼ ਨਾਲੋਂ ਆਪਣੇ ਘਰ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ।
ਇਹ ਪਿੰਡਾਂ ਦੇ ਵਿੱਚ ਕਈ ਵਾਰੀ ਪੈਨਸ਼ਨਾਂ ਨੂੰ ਲੈ ਕੇ ਔਰ ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਬਣ ਜਾਂਦੀ ਹੈ, ਤਾਂ ਗਰੀਬ ਆਦਮੀ ਦੋ ਧੜਿਆਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਆ, ਸੋ ਉਹਨਾਂ ਨੂੰ ਬੈਨੀਫਿਟ ਨਹੀਂ ਮਿਲਦਾ। ਤਾਂ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਸਾਡੇ ਵੱਲੋਂ ਜਿਹੜਾ ਰਾਸ਼ਨ ਆਉਂਦਾ ਵਾ ਜੀ, ਉਹ ਜਿੰਨਾ ਜਿੰਨਾ ਦਾ ਬਣਦਾ ਵਾ ਉਹਨਾਂ ਨੂੰ ਪੂਰਾ ਦਿੱਤਾ ਜਾਏਗਾ ਔਰ ਦਿੱਤਾ ਜਾਂਦਾ ਵਾ। ਹੁਣ ਸਰਕਾਰ ਨੇ ਕੀ ਕੀਤਾ ਕਿ ਨਵੀਆਂ ਸਕੀਮ ਦੇ ਅਧੀਨ KYCਆਂ ਕੀਤੀਆਂ ਨੇ। KYCਆਂ ਦੇ ਅਧੀਨ ਉਹਨਾਂ ਲੋਕਾਂ ਦੇ ਰਾਸ਼ਨ ਹੀ ਇੱਥੇ ਰਹਿ ਗਏ ਨੇ ਜਿਹੜੇ ਲੋਕ ਇੱਥੇ ਮੌਜੂਦ ਸੀਗੇ, ਜਿਨ੍ਹਾਂ ਦੇ ਅੰਗੂਠੇ ਲੱਗੇ ਆ। ਜਿਹੜੀਆਂ ਲੋਕਾਂ ਨੇ ਪਹਿਲਾਂ ਦਾਅ ਲਾਉਣ ਵਾਲੀ ਗੱਲ ਹੀ ਕਹਿ ਸਕਦੇ ਆ ਜੀ, ਪਰਿਵਾਰ ਦੇ ਮਰੇ ਜੀਆਂ ਦੀਆਂ ਕਣਕਾਂ, ਬਾਹਰ ਵਾਲਿਆਂ ਦੀਆਂ ਕਣਕਾਂ, ਉਹ ਸਾਰੀਆਂ ਆਉਂਦੀਆਂ ਸੀ, ਜਿਹਦੇ ਨਾਲ ਚੋਰ ਬਜ਼ਾਰੀ ਜਿਹੜੀ ਆ ਬਹੁਤ ਵੱਡੇ ਲੈਵਲ ਤੇ ਹੁੰਦੀ ਸੀ। ਹੁਣ KYC ਹੋਣ ਦੇ ਨਾਲ ਕਣਕ ਰਹਿ ਹੀ ਉਹਨਾਂ ਜੀਆਂ ਦੀ ਗਈ ਆ ਜਿਹੜੇ ਇਸ ਪਿੰਡ 'ਚ, ਇਸ ਧਰਤੀ ਤੇ ਮੌਜੂਦ ਨੇ। ਇਹਦੇ ਨਾਲ ਰਾਸ਼ਨ ਪਾਣੀ ਅਸੀਂ ਜਿਹੜਾ ਲੋਕਾਂ ਨੂੰ ਪੂਰਾ ਪਹੁੰਚਾਵਾਂਗੇ ਤੇ ਉਹ ਪਹੁੰਚਦਾ ਵੀ ਆ।
ਜੀ, ਨਹੀਂ, ਕਾਟਾਂ ਦੀ ਸਮੱਸਿਆ ਬਣ ਜਾਂਦੀ ਹੈ ਨਾ, ਕਾਟ ਜਿਹੜੇ ਮਤਲਬ ਗਰੀਬਾਂ ਦੇ ਕਈਆਂ ਦੇ ਕੱਟੇ ਜਾਂਦੇ ਨਜਾਇਜ਼, ਸੋ ਉਹਨਾਂ ਬਾਰੇ।
ਜਿਹੜੇ ਜੀ ਕੁਝ ਗਰੀਬ ਲੋਕ ਜਿਹੜੇ ਨੇ ਧੜਿਆਂ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂਜੀ।
ਠੀਕ ਹੈ ਜੀ, ਉਹਨਾਂ ਦੇ ਕਾਰਡ ਕਈ ਵਾਰੀ ਕਟਾਏ ਜਾਂਦੇ ਨੇ। ਕਈ ਵਾਰੀ ਸਾਡੇ ਹੁਣ ਪਿੰਡਾਂ 'ਚ ਕੀ ਚੱਲ ਪਿਆ ਵਾ ਕਿ ਜਿਹੜੇ ਆਪਣੇ ਨਾਲ ਸਹਿਮਤ ਬੰਦੇ ਹੁੰਦੇ ਆ ਉਹਨਾਂ ਨੂੰ ਹੀ ਪੱਕਿਆਂ ਕਰਨ ਵਾਸਤੇ ਨਾ ਅਸੀਂ ਉਹਨਾਂ ਲੋਕਾਂ ਦੇ ਆਪ ਹੀ ਕਾਰਡ ਕਟਵਾ ਦਿੰਦੇ ਆ ਵੀ ਤੁਹਾਡੀ ਦੂਜੀ ਧਿਰ ਵਾਲੇ ਨੇ ਕਟਵਾਏ ਆ। ਹਾਲਾਂਕਿ ਹੱਥ ਜਿਹੜਾ ਵਾ ਇਹ ਸਾਰਾ ਮਹਿਕਮੇ ਦਾ ਹੀ ਹੁੰਦਾ ਵਾ ਕਿ ਉਹਨਾਂ ਨੇ ਕਿਹਨੂੰ ਕਣਕ ਦੇਣੀ ਆ, ਕੀ ਕਰਨਾ ਵਾ। ਇਹ ਪਿੰਡਾਂ ਦੇ ਧੜੇਬਾਜ਼ੀ ਦੇ ਸ਼ਿਕਾਰ ਜਿਹੜੇ ਆ ਇਹ ਗਰੀਬ ਲੋਕ ਹੁੰਦੇ ਨੇ, ਤਗੜੇ ਨੂੰ ਕੋਈ ਇਸ ਗੱਲ ਦਾ ਫਰਕ ਨਹੀਂ ਪੈਂਦਾ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਸੋ ਗਰੀਬ ਆਦਮੀ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਤੁਹਾਡੀ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਕਿ ਅਸੀਂ ਜੰਗ ਆ, ਆਪਾਂ ਕਦੇ ਧੌਣ ਦੇ ਵਿੱਚ ਇਹ ਕਿੱਲਾ ਨਹੀਂ ਰੱਖ ਕੇ ਤੁਰੇ ਕਿ ਅਸੀਂ ਸਰਪੰਚ ਆ। ਅਸੀਂ ਸਾਰਿਆਂ ਦੇ ਛੋਟੇ ਭੈਣ ਭਰਾ ਹੋਣ ਦੇ ਨਾਤੇ ਜੇ ਕਿਸੇ ਦਾ ਝਗੜਾ ਹੋ ਵੀ ਜਾਂਦਾ ਤੇ ਉਹਨਾਂ ਨੂੰ ਰਿਕੁਐਸਟ ਕਰੀਦੀ ਆ ਕਿ ਘਰੇ ਬਿਠਾ ਕੇ ਜਿਹੜੇ ਤੁਹਾਡੇ ਫੈਸਲੇ ਨੇ ਘਰ ਦੇ ਘਰ 'ਚ ਹੀ ਖਤਮ ਕਰ ਦਿੱਤੇ ਜਾਣ। ਪਿੰਡ ਦੇ ਮੋਹਤਬਰ ਸੱਜਣ ਬਹਿ ਕੇ ਉਹਨਾਂ ਹੋਇਆਂ ਝਗੜਿਆਂ ਦਾ ਨਿਪਟਾਰਾ ਜਿਹੜਾ ਪਿੰਡ 'ਚ ਕਰਨ। ਪਰ ਕੁਝ ਪਿੰਡ 'ਚ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਵੀ ਤੁਸੀਂ ਪੰਚਾਇਤ ਤੱਕ ਜਾਓ ਹੀ ਨਾ, ਤੁਸੀਂ ਥਾਣੇ ਜਾਓ। ਜਿਹੜਾ ਸਾਡੀ ਨਜ਼ਰ ਤੋਂ ਬਾਹਰ ਕੁਝ ਹੋ ਜੇ ਉਹਦਾ ਅਸੀਂ ਕਹਿ ਨਹੀਂ ਸਕਦੇ। ਜਿਹੜਾ ਸਾਡੇ ਧਿਆਨਯੋਗ ਮਸਲਾ ਹੁੰਦਾ ਵਾ ਉਹਦੇ ਵਿੱਚ ਅਸੀਂ ਕਦੀ ਆਨਾਕਾਨੀ ਨਹੀਂ ਕੀਤੀ ਤੇ ਹਰ ਇੱਕ ਮਸਲਾ ਇੱਥੇ ਬਹਿ ਕੇ ਹੀ ਨਿਬੇੜਨ ਦੀ ਕੋਸ਼ਿਸ਼ ਕਰੀਦੀ ਹੈ ਜੀ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਉਹਨਾਂ ਗਰੀਬ ਲੋਕਾਂ ਨੂੰ ਕੰਮ ਨਹੀਂ ਮਿਲਦਾ, ਸੋ ਨਜਾਇਜ਼ ਲਿਸਟ ਵਿੱਚ ਕਈ ਵਾਰੀ ਨਾਂ ਪਾਏ ਜਾਂਦੇ ਨੇ ਅਤੇ ਪੈਸਾ ਉਹਨਾਂ ਦੇ ਅਕਾਊਂਟ 'ਚ ਚਲੇ ਜਾਂਦਾ।
ਤੋ ਆਮ ਸੁਣਿਆ ਹੋਵੇਗਾ, ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਇੰਨਾ ਸੋਚਿਆ ਜਾਵੇ?
ਸਾਡੀ ਨਵੀਂ ਬਣੀ ਪੰਚਾਇਤ ਵੱਲੋਂ ਜੀ ਅਸੀਂ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਆਪਣੇ ਹੁਕਮਾਂ ਦੇ ਤਹਿਤ ਸਰਕਾਰ ਦੇ ਕਿ ਜਿੰਨੇ ਕਾਰਡ ਜਿਹੜੇ ਬਣ ਸਕਦੇ ਨੇ ਮਨਰੇਗਾ ਦੇ ਅੰਦਰ ਉਹਨਾਂ ਨੂੰ ਬਣਵਾਓ। ਅਸੀਂ ਉਹਨਾਂ ਦੀ ਆਵਾਜ਼ ਦਿੱਤੀ ਆ, ਅਸੀਂ ਜੌਬ ਕਾਰਡ ਸਾਰਿਆਂ ਦੇ ਬਣਾ ਰਹੇ ਹਾਂ। ਬਾਕੀ ਹਾਂ, ਅਸੀਂ ਇਹਦੀ ਦੁਰਵਰਤੋਂ ਨਹੀਂ ਕਰਾਂਗੇ। ਪੈਸਾ ਸਿਰਫ ਉਹਨਾਂ ਲੋਕਾਂ ਦੇ ਖਾਤਿਆਂ 'ਚ ਹੀ ਪਾਇਆ ਜਾਊਗਾ ਜਿਹੜੇ ਲੋਕ ਮਨਰੇਗਾ ਦੇ ਵਿੱਚ ਕੰਮ ਕਰਨਗੇ, ਨਾ ਕਿ ਉਹਨਾਂ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਏ ਜਾਣਗੇ ਕਿ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਉਹਨਾਂ ਦੇ ਢਿੱਡ ਭਰੇ ਜਾਣਗੇ। ਇਸ ਨਗਰ ਦੇ ਵਿੱਚ ਸਿਰਫ ਕੰਮ ਵਾਲੇ ਦਾ ਹੀ ਖਿਆਲ ਰੱਖਿਆ ਜਾਏਗਾ, ਆਪਣੇ ਚਹੇਤਿਆਂ ਨੂੰ ਜਿਹੜਾ ਵਾ ਨਹੀਂ ਲਾਗੇ ਲਾਇਆ ਜਾਏਗਾ ਬਹੁਤਾ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਸੋ?
ਪਿੰਡ ਦੀ ਐਜੂਕੇਸ਼ਨ ਜੀ, ਪਿੰਡ ਸਾਡੇ 'ਚ ਬਹੁਤ ਪਰਿਵਾਰ NRI ਨੇ, ਜਿਹੜੇ ਕੁਛ ਥੋੜ੍ਹੇ ਜਿਹੇ ਬੱਚੇ ਪੜ੍ਹਦੇ ਨੇ ਇੱਥੇ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਮੇਰੇ ਖਿਆਲ ਨਾਲ ਕੋਈ 40-45 ਬੱਚੇ ਹੋਣਗੇ। ਉਹਨਾਂ ਦੀ ਜਿਹੜੀ ਐਜੂਕੇਸ਼ਨ ਆ ਪੰਜਾਬ ਸਰਕਾਰ ਵੱਲੋਂ ਵਧੀਆ ਚੱਲ ਰਹੀ ਆ। ਅਸੀਂ ਵੀ ਲੋੜ ਪੈਣ 'ਤੇ ਉਹਨਾਂ ਦੇ ਕੋਲ ਜਾਂਦੇ ਹਾਂ, ਸਕੂਲ ਸਟਾਫ ਨੂੰ ਪੁੱਛਦੇ ਹਾਂ, ਜੇ ਕੋਈ ਸਾਡੀ ਮਦਦ ਦੀ ਉਹਨਾਂ ਨੂੰ ਲੋੜ ਹੋਵੇ ਤਾਂ ਅਸੀਂ ਉਹਨਾਂ ਲਈ ਹਰ ਵੇਲੇ ਹਾਜ਼ਰ ਹਾਂ।
ਉਹ ਪਿੰਡ ਵਾਲਿਆਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕਿਵੇਂ ਧੰਨਵਾਦ ਕਰਨਾ ਚਾਹੋਗੇ?
ਮੈਂ ਆਪਣੇ ਪਿੰਡ ਦਾ ਸਦਾ ਰਿਣੀ ਰਵਾਂਗਾ ਜੀ, ਜਿਨ੍ਹਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ ਮੇਰੇ ਸਿਰ 'ਤੇ ਹੱਥ ਰੱਖਿਆ। ਮੇਰਾ ਹੁਣ ਇਹ ਫਰਜ਼ ਬਣਦਾ ਕਿ ਮੈਂ ਉਹਨਾਂ ਸਾਰਿਆਂ ਦੀਆਂ ਆਸਾਂ 'ਤੇ ਖਰਾ ਉਤਰ ਸਕਾਂ। ਮੈਂ ਉਹਨਾਂ ਲੋਕਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਮੈਂ ਸਦਾ ਉਹਨਾਂ ਦਾ ਰਿਣੀ ਰਵਾਂਗਾ ਜੀ।